ਮੌਜੂਦਾ ਸਮੇਂ ਕਾਂਗਰਸ ਡਾਵਾਂਡੋਲ ਹੈ, ਕਿਉਂਕਿ CM ਦੇ ਚਿਹਰਿਆਂ ਨੂੰ ਲੈ ਕੇ ਕਈ ਚਿਹਰੇ ਜਿਹੜੇ ਸਾਹਮਣੇ ਆ ਰਹੇ ਨੇ। ਇੱਕ ਪਾਸੇ ਇੱਕ ਧੜਾ ਮੁੱਖ ਮੰਤਰੀ ਸਾਬਕਾ ਚਰਨਜੀਤ ਸਿੰਘ ਚੰਨੀ ਦੇ ਪੱਖ ਦੇ ਵਿੱਚ ਖੜਿਆ ਦਿਖਾਈ ਦੇ ਰਿਹਾ, ਪਰ ਦੂਜੇ ਪਾਸੇ partap singh bajwa ਦੀ ਗੱਲ ਕਰ ਲਈਏ, raja warring ਦੀ ਗੱਲ ਕਰ ਲਈਏ, ਉਹਨਾਂ ਦੇ ਪੱਖ ਦੇ ਵਿੱਚ ਖੜਾ ਦਿਖਾਈ ਦੇ ਰਿਹਾ। ਮੌਜੂਦਾ ਸਮੇਂ ਕਾਂਗਰਸ ਦੀ ਸਥਿਤੀ ਇਹੋ ਜਿਹੀ ਡਾਵਾਂਡੋਲ ਹੋ ਚੁੱਕੀ ਹੈ ਕਿ ਦੋ ਗਰੁੱਪ ਬੜੇ ਮਜ਼ਬੂਤ ਬਣ ਚੁੱਕੇ ਨੇ। ਹੁਣ ਇਹਨਾਂ ਗਰੁੱਪਾਂ ਦੇ ਵਿਚਕਾਰ navjot sidhu ਇੱਕ ਚਿਹਰਾ ਨੇ। navjot sidhu ਕਿਹੜੇ ਪਾਲੇ ਪਾਸੇ ਖੜਨਗੇ, ਹੁਣ ਇਹ ਵੀ ਵੇਖਣਾ ਬੇਹੱਦ ਖਾਸ ਹੋਵੇਗਾ। ਸੋ ਇਸ ਦੇ ਵਿੱਚ ਗੱਲਬਾਤ ਇਹੀ ਕਰਾਂਗੇ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਚੰਨੀ ਵਰਸਸ partap singh bajwa ਬਣਦਾ ਦਿਖਾਈ ਦੇ ਰਿਹਾ ਹੈ। ਕਿਉਂਕਿ ਇਹ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇੱਕ ਪਾਸੇ ਤਾਂ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ partap singh bajwa ਜਿਹੜੇ CM ਦੇ ਚਿਹਰਾ ਹੋਣਗੇ, ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਨੂੰ ਲੈ ਕੇ ਚਰਚਾਵਾਂ ਚੱਲ ਰਹੀਆਂ ਨੇ। ਦੋ ਗਰੁੱਪ ਖੜੇ ਹੋ ਚੁੱਕੇ ਨੇ ਪੰਜਾਬ ਦੇ ਵਿੱਚ, punjab congress ਦੇ ਵਿੱਚ। ਭਾਵੇਂ ਪਿਛਲੇ ਲੰਬੇ ਸਮੇਂ ਤੋਂ punjab congress ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਗਏ ਜਾਂ ਫਿਰ ਕੈਪਟਨ ਅਮਰਿੰਦਰ ਸਿੰਘ ਤੋਂ ਪਹਿਲਾਂ ਵੀ ਸੀ ਬਗਾਵਤ ਕਹਿ ਲਈਏ ਜਾਂ ਫਿਰ ਦੋ ਫਾੜ ਸੀ ਪਾਰਟੀ, ਪਰ ਉਦੋਂ ਜ਼ਿਆਦਾ ਖੇਮਾ ਸੀ ਜਿਹੜਾ ਉਹ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹੁੰਦਾ ਸੀ। ਪਰ ਅੱਜ ਜਿਹੜਾ ਇਹ ਗਰੁੱਪ ਨੇ ਇਸ ਹਿਸਾਬ ਤੇ ਬਣ ਚੁੱਕੇ ਨੇ, ਫਿਫਟੀ ਫਿਫਟੀ ਆਪਾਂ ਕਹਿ ਸਕਦੇ ਹਾਂ, ਕਿਤੇ ਨਾ ਕਿਤੇ ਭਾਰੀ ਪਲੜਾ ਦੋਨਾਂ ਦਾ ਹੈਗਾ ਹੈ। ਪਰ ਅੱਜ ਕਾਂਗਰਸ ਦੇ ਵਿੱਚ ਸਥਿਤੀ ਇਹ ਬਣੀ ਹੋਈ ਹੈ ਕਿ CM ਦੇ ਚਿਹਰਿਆਂ ਨੂੰ ਲੈ ਕੇ ਕਾਂਗਰਸ ਲੜਦੀ ਦਿਖਾਈ ਦੇ ਰਹੀ ਹੈ। ਕਿ ਪੰਜਾਬ ਦੇ ਵਿੱਚ ਜੋ ਹਾਲਾਤ ਬਣੇ ਹੋਏ ਨੇ ਮੌਜੂਦਾ ਸਮੇਂ, ਕੀ ਕਾਂਗਰਸ ਇਸ ਨੂੰ ਹੱਲ ਕਰਨ ਦੇ ਵਿੱਚ ਜਿਹੜੀ ਹਾਈ ਕਮਾਂਡ ਹੈ ਕਾਮਯਾਬ ਹੋਵੇਗੀ? ਕੀ ਕੀ ਹੋਣਗੇ ਮਸਲੇ ਹੱਲ ਜਿਹੜੇ ਕਾਂਗਰਸ ਦੇ ਨੇ? ਸਭ ਤੋਂ ਪਹਿਲਾਂ ਜਿਹੜੇ ਲੀਡਰਾਂ ਦੇ ਮਸਲੇ ਹੱਲ ਨੇ, ਭਾਵੇਂ ਚੱਲੀ ਸੀ ਨਾ ਘਰ ਘਰ ਚੱਲੀ ਗੱਲ ਹੈ ਨਾ, ਚੰਨੀ ਦੀ ਕਰਦਾ ਮਸਲੇ ਹੱਲ ਨਾ, ਚੰਨੀ ਕਰਦਾ ਮਸਲੇ ਹੱਲ, ਘਰ ਘਰ ਚੱਲੀ ਗੱਲ। ਪਰ ਅੱਜ ਗੱਲ ਇਹ ਹੈ ਵੀ ਮਸਲੇ ਹੱਲ ਲੀਡਰਾਂ ਦੇ ਕੀ ਨੇ, ਲੋਕਾਂ ਦੀ ਘਰ ਘਰ ਦੀ ਗੱਲ ਜਿਹੜੇ ਮਸਲੇ ਨੇ ਉਹ ਵੱਖਰੇ ਨੇ। ਪਰ ਅੱਜ ਜਿਹੜੀ ਦੋ ਫਾੜ ਹੋ ਚੁੱਕੀ ਹੈ, ਕਿਉਂਕਿ ਇਸ ਦੇ ਵਿੱਚ ਜਿਹੜੀ ਫੁੱਟ ਸਭ ਤੋਂ ਵੱਡੀ ਸਾਹਮਣੇ ਦਿਖਾਈ ਦਿੱਤੀ ਹੈ ਨਾ, ਉਹ ਸਾਹਮਣੇ ਆਈ ਹੈ ਜਿਹੜੀ ਸਭ ਤੋਂ ਵੱਡੀ ਫੁੱਟਬਾਜੀ ਉਹ ਆਈ ਹੈ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਦੇ ਵੱਲੋਂ ਖੁੱਲ੍ਹ ਕੇ ਬਗਾਵਤ ਕੀਤੀ ਗਈ ਹੈ, ਜੇਕਰ ਆਪਾਂ ਕਹਿ ਸਕਦੇ ਹਾਂ। ਉਹਨਾਂ ਦਾ ਵਿਰੋਧ ਕੀਤਾ ਗਿਆ raja warring ਹੋਰਾਂ ਦਾ, partap singh bajwa ਹੋਰਾਂ ਦਾ। ਸੁਖਜਿੰਦਰ ਸਿੰਘ ਰੰਧਾਵਾ ਤਾਂ ਇਹ ਗੱਲ ਕਹਿੰਦੇ ਮੈਨੂੰ ਸੱਦਿਆ ਨਹੀਂ ਗਿਆ, ਸੁਖਪਾਲ ਸਿੰਘ ਖਹਿਰਾ ਨਹੀਂ ਉੱਥੇ ਤੱਕ ਪਹੁੰਚੇ, ਜਦ ਕਿ ਸੁਖਪਾਲ ਸਿੰਘ ਖਹਿਰਾ ਇਹ ਗੱਲ ਕਹਿੰਦੇ ਹੁੰਦੇ ਸੀ ਬਈ ਜਿਹੜੀ ਲੁਧਿਆਣਾ ਪੱਛਮੀ ਚੋਣ ਆਵੇਗੀ ਵੀ ਇਹਦੇ ਵਿੱਚ ਰਾਜ ਸਭਾ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਭੇਜਿਆ ਜਾ ਰਿਹਾ, ਵੀ ਆਪਾਂ ਵੱਧ ਤੋਂ ਵੱਧ ਪ੍ਰਚਾਰ ਕਰੀਏ ਵੀ ਇੱਥੋਂ ਇਹਨਾਂ ਨੂੰ ਹਰਾਈਏ, ਇਹਨੂੰ ਨਾ ਜਿੱਤਣ ਦੇਈਏ, ਇਹਦੇ ਉੱਤੇ ਜ਼ੋਰ ਮਾਰਾਂਗੇ। ਪਰ ਉਹ ਵੀ ਇਸ ਚੋਣ ਦੇ ਵਿੱਚ ਨਹੀਂ ਪਹੁੰਚੇ। ਕਿਤੇ ਨਾ ਕਿਤੇ ਜਿਹੜੀ ਗਰੁੱਪਬਾਜੀ ਹੈ ਕਾਂਗਰਸ ਦੇ ਵਿੱਚ ਰੜਕ ਰਹੀ ਹੈ, ਤਾਂ ਲੋਕ ਦੁਖੀ ਨੇ, ਪੰਜਾਬ ਦੇ ਵੋਟਰ ਦੁਖੀ ਨੇ। ਪੰਜਾਬ ਦੇ ਵੋਟਰਾਂ ਦੇ ਵਿੱਚ ਆਵਾਜ਼ ਹੈ ਕਿ ਹੁਣ ਅਗਲੀ ਸਰਕਾਰ ਕਾਂਗਰਸ ਦੀ ਆਵੇਗੀ। ਭਾਵੇਂ ਬੀਜੇਪੀ ਵੀ ਦਾਅਵਾ ਕਰ ਰਹੀ ਹੈ, ਆਮ ਆਦਮੀ ਪਾਰਟੀ ਵੀ ਦਾਅਵਾ ਕਰ ਰਹੀ ਹੈ, akali dal ਵੀ ਦਾਅਵਾ ਕਰ ਰਿਹਾ, ਪਰ ਜ਼ਿਆਦਾ ਪੱਧਰ ਦੇ ਉੱਤੇ ਕਾਂਗਰਸ ਦਾ ਪਲੜਾ ਭਾਰੀ ਇਸ ਵਕਤ ਦਿਖਾਈ ਦੇ ਰਿਹਾ ਅੱਜ ਦੀ ਸਥਿਤੀ ਦੇ ਵਿੱਚ। ਕਿਉਂਕਿ ਆਪਣੇ ਕੋਲ ਉਦਾਹਰਨ ਇੱਕ ਇਹ ਹੈ ਵੀ ਦੋ ਹਜ਼ਾਰ ਚੌਵੀ ਦੀ ਚੋਣਾਂ ਦੇ ਵਿੱਚ ਜਿਹੜੀ ਜਿੱਤ ਪ੍ਰਾਪਤ ਹੋਈ ਸੀ ਸੱਤ ਸੀਟਾਂ ਦੇ ਉੱਤੇ ਤੇਰਾਂ ਦੇ ਵਿੱਚੋਂ, ਤਾਂ ਉਹ ਕਾਂਗਰਸ ਦੀ ਹੋਈ ਸੀ। ਉਹ ਇੱਕ ਆਪਣੇ ਕੋਲ ਪ੍ਰਮਾਣ ਹੈ ਇੱਕ ਜੇਕਰ ਦੇਖਿਆ ਜਾਵੇ। ਪਰ ਅੱਜ ਲੋਕ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਇਕਜੁੱਟ ਕਿਉਂ ਨਹੀਂ ਹੋ ਰਹੀ?
ਹੁਣ ਤਾਂ ਜਿੱਥੇ ਲੋਕਾਂ ਦੇ ਵਿੱਚ ਆਵਾਜ਼ ਸੀ ਤਾਂ ਉਦੋਂ ਲੀਡਰ ਇਹ ਗੱਲ ਕਹਿ ਦਿੰਦੇ ਵੀ ਕਾਂਗਰਸ ਇਕਜੁੱਟ ਹੈ। ਹੁਣ ਤਾਂ ਕਾਂਗਰਸ ਸਟੇਜਾਂ ਦੇ ਉੱਤੋਂ ਜਿਹੜੇ ਪੰਜਾਬ ਪ੍ਰਤੀ ਜਾਂ ਫਿਰ ਕਾਂਗਰਸ ਪ੍ਰਤੀ ਵਫਾਦਾਰ ਨੇ, ਜਿਨ੍ਹਾਂ ਨੂੰ ਕਾਂਗਰਸ ਦੇ ਭਵਿੱਖ, ਪੰਜਾਬ ਕਾਂਗਰਸ ਦੇ ਭਵਿੱਖ ਦੀ ਚਿੰਤਾ ਹੈ, ਉਹ ਲੀਡਰ ਵੀ ਇਹ ਗੱਲ ਕਹਿਣ ਲੱਗ ਗਏ ਵੀ ਪੰਜਾਬ ਦੇ ਲੋਕਾਂ ਨੂੰ ਤੁਸੀਂ ਇਕਜੁੱਟ ਰਹੋ, ਤੁਸੀਂ ਸਾਡੇ ਤੇ ਵਿਸ਼ਵਾਸ ਕਰੋ, ਅਸੀਂ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਇਸ ਨੂੰ ਸਾਰੇ ਇਕਜੁੱਟ ਕਰ ਲਾਂਗੇ, ਜੇਕਰ ਨਾ ਹੋਈ ਤਾਂ ਅਸੀਂ ਡਾਂਗ ਦੇ ਨਾਲ ਵੀ ਇਹਨਾਂ ਨੂੰ ਇਕਜੁੱਟ ਕਰ ਲਵਾਂਗੇ। ਪਰ ਹੁਣ ਸਵਾਲ ਇੱਥੇ ਇਹੀ ਹੈ ਕਿ ਕਾਂਗਰਸ ਇਕਜੁੱਟ ਹੋਵੇਗੀ ਕਿਵੇਂ? ਜੇਕਰ ਅੱਜ ਇਕਜੁੱਟ ਹੋ ਜਾਂਦੀ ਹੈ, ਕੀ ਇਕਜੁੱਟ ਹੋਣ ਤੋਂ ਬਾਅਦ ਕੀ CM ਦੇ ਚਿਹਰੇ ਨੂੰ ਲੈ ਕੇ ਕੀ ਇਕਜੁੱਟ ਕਾਂਗਰਸ ਹੋ ਜਾਵੇਗੀ ਕਿਸੇ ਇੱਕ ਨਾਂ ਦੇ ਉੱਤੇ? ਜਦੋਂ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ ਗਿਆ ਸੀ ਤਾਂ ਉਦੋਂ ਜਿਹੜੇ ਜੇਕਰ ਦੇਖਿਆ ਜਾਵੇ ਤਾਂ ਜਿਹੜੇ ਸੁਨੀਲ ਜਾਖੜ ਨੇ ਉਹ ਨਾਰਾਜ਼ ਹੋ ਗਏ ਸੀ, ਕਿਉਂਕਿ ਉਹ ਕਹਿੰਦੇ ਸੀ ਮੈਨੂੰ ਹਿੰਦੂ ਚਿਹਰੇ ਕਰਕੇ ਨਹੀਂ ਬਣਾਇਆ ਗਿਆ। ਉਸ ਤੋਂ ਬਾਅਦ ਗੱਲ ਚੱਲੀ ਸੀ ਸੁਖਜਿੰਦਰ ਸਿੰਘ ਰੰਧਾਵਾ ਦੀ ਚੱਲੀ ਸੀ, ਉਹਨਾਂ ਦੇ ਫਲੈਕਸ ਛਪ ਗਏ ਸੀ, ਕੁਝ ਉਪ ਮੁੱਖ ਮੰਤਰੀਆਂ ਦੇ ਫਲੈਕਸ ਛਪ ਗਏ ਸੀ, ਪਰ ਸਭ ਕੁਝ ਚੇਂਜ ਹੋ ਗਿਆ ਸੀ। ਪਰ ਆਖਰਕਾਰ ਨਾਮ ਚਰਨਜੀਤ ਸਿੰਘ ਚੰਨੀ ਦਾ ਆ ਗਿਆ ਸੀ ਸਾਹਮਣੇ, ਨਵਜੋਤ ਸਿੰਘ ਸਿੱਧੂ ਵੀ ਮੁੱਛਾਂ ਉਤਾਰ ਦੀ ਬੈਠੇ ਸੀ। ਪਰ ਗੱਲ ਇੱਥੇ ਹੈ ਨਾ ਵੀ ਉਦੋਂ ਕਿੱਡਾ ਖਲਾਅ ਪਿਆ ਸੀ, ਅੱਜ ਵੀ ਉਹ ਸਥਿਤੀ ਹੈ ਕਾਂਗਰਸ ਦੇ ਵਿੱਚ। ਉਦੋਂ ਕੁਝ ਲੀਡਰ ਛੱਡ ਕੇ ਕਾਂਗਰਸ ਦੇ ਵਿੱਚੋਂ ਦੂਜੀ ਪਾਰਟੀਆਂ ਵਿੱਚ ਚਲੇ ਗਏ ਨੇ। ਹੁਣ ਜਿਹੜਾ ਸੰਕਟ ਕਾਂਗਰਸ ਦੇ ਉੱਤੇ ਹੈ, ਜਿਹੜਾ ਹੁਣ ਹੁਣ ਜਿਹੜੀ ਡਾਵਾਂ ਡੋਲ ਕਾਂਗਰਸ ਹੋ ਚੁੱਕੀ ਹੈ ਪੰਜਾਬ ਦੇ ਵਿੱਚ, ਜੇ ਲੀਡਰਸ਼ਿਪ ਡਾਵਾਂ ਡੋਲ ਹੈ, ਭਾਵੇਂ ਪੰਜਾਬ ਕਾਂਗਰਸ ਦੇ ਵੋਟਰ ਆਪਣੀ ਥਾਂ ਦੇ ਉੱਤੇ ਖੜੇ ਨੇ, ਪਰ ਜਿਹੜੀ ਕਾਂਗਰਸ ਦੀ ਲੀਡਰਸ਼ਿਪ ਹੈ ਉਹ ਡਾਵਾਂ ਡੋਲ ਹੈ ਅੱਜ। ਪਰ ਅੱਜ ਇੱਥੇ ਇਹ ਸਥਿਤੀ ਬਣੀ ਹੋਈ ਹੈ ਕਿ ਕਾਂਗਰਸ ਇਸ ਦੇ ਵਿੱਚੋਂ ਨਿਕਲੇਗੀ ਕਿਵੇਂ, ਕੀ ਇਕਜੁੱਟ ਹੋਵੇਗੀ ਜਾਂ ਫਿਰ ਜੇਕਰ ਕਾਂਗਰਸ ਹਾਈਕਮਾਂਡ ਇਸ ਨੂੰ ਇਕਜੁੱਟ ਕਰਨ ਦੇ ਵਿੱਚ ਜੇ ਕੋਸ਼ਿਸ਼ ਕਰੇਗੀ, ਕਿਤੇ ਕੁਝ ਕਾਂਗਰਸੀ ਵੱਡੇ ਆਗੂਆਂ ਦਾ ਬੀਜੇਪੀ ਕਰਨ ਤਾਂ ਨਹੀਂ ਹੋ ਜਾਵੇਗਾ, ਜਾਂ ਫਿਰ ਆਮ ਆਦਮੀ ਪਾਰਟੀ ਕਰਨ ਤਾਂ ਨਹੀਂ ਹੋ ਜਾਵੇਗਾ, ਜਾਂ ਫਿਰ akali dal ਤਾਂ ਨਹੀਂ ਹੋ ਜਾਵੇਗਾ akali dal ਕਰਨ। ਕਿਉਂਕਿ ਇਹ ਅੱਜ ਸਮਾਂ ਇਹ ਹੈ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੁਝ ਲੀਡਰ, ਵੱਡੇ ਲੀਡਰ ਕਾਂਗਰਸ ਛੱਡ ਕੇ ਬੀਜੇਪੀ ਚਲੇ ਗਏ ਸੀ, ਕੁਝ ਲੀਡਰ ਕਾਂਗਰਸ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਸੀ। ਹੁਣ ਕੁਝ ਲੀਡਰ ਜਿਹੜੇ ਨੇ ਉਹ ਦੂਜੀਆਂ ਪਾਰਟੀਆਂ ਦੇ ਵਿੱਚ ਵੀ ਜਾ ਰਹੇ ਨੇ। ਪਰ ਗੱਲ ਇੱਥੇ ਇਹ ਹੈ ਵੀ ਹੁਣ ਜੇਕਰ ਵੱਡੇ ਲੀਡਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਬਾਹਰ ਜਾਂਦੇ ਨੇ, ਕਿਉਂਕਿ ਇੱਕ ਪਾਸੇ ਤਾਂ ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਗੱਲ ਕਹੀ ਗਈ ਹੈ ਵੀ ਜਿਹੜਾ ਲੰਗੜਾ ਘੋੜਾ ਵਾ ਉਸ ਨੂੰ ਹੁਣ ਮੌਕਾ ਨਹੀਂ ਦਿੱਤਾ ਜਾਵੇਗਾ, ਉਸ ਨੂੰ ਹੁਣ ਰਿਟਾਇਰ ਕੀਤਾ ਜਾਵੇਗਾ। ਹੁਣ ਆਖਰਕਾਰ ਪੰਜਾਬ ਕਾਂਗਰਸ ਦੇ ਵਿੱਚ ਉਹ ਕਿਹੜੇ ਲੰਗੜੇ ਘੋੜੇ ਨੇ ਜਿਨ੍ਹਾਂ ਨੂੰ ਰਾਹੁਲ ਰਾਹੁਲ ਗਾਂਧੀ ਰਿਟਾਇਰ ਕਰਨ ਦੀ ਗੱਲ ਕਰਦਾ ਹੈ? ਉਹ ਕਿਹੜੇ ਘੋੜੇ ਨੇ ਜਿਹੜੇ ਕਾਂਗਰਸ ਦੇ ਵਿੱਚ ਰਹਿ ਕੇ ਬੀਜੇਪੀ ਦੀ ਸਪੋਰਟ ਕਰਦੇ ਨੇ? ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਪੂਰੇ ਭਾਰਤੀ ਰਾਜਨੀਤੀ ਦੇ ਵਿੱਚ ਗੱਲ ਕਹੀ ਗਈ ਸੀ, ਕਿਤੇ ਨਾ ਕਿਤੇ ਪੰਜਾਬ ਦੇ ਹੱਦ ਦੇ ਵਿੱਚ ਆ ਕੇ।
ਭਾਵੇਂ ਇਕੱਲੇ ਪੰਜਾਬ ਦੀ ਗੱਲ ਨਹੀਂ ਕੀਤੀ ਸੀ ਉਹਨਾਂ ਨੇ, ਪੂਰੇ ਕਾਂਗਰਸ ਦੀ ਪੰਜਾਬ ਦੇ ਵਿੱਚ, ਮਤਲਬ ਭਾਰਤ ਦੇ ਵਿੱਚ ਪੂਰੀ ਕਾਂਗਰਸ ਮਜ਼ਬੂਤ ਕਰਨ ਦੇ ਵਾਸਤੇ ਗੱਲ ਕਹੀ ਸੀ। ਪਰ ਅੱਜ ਸਥਿਤੀ ਜਿਹੜੀ ਬਣੀ ਹੋਈ ਹੈ ਕਾਂਗਰਸ ਦੇ ਲਈ ਉਹ ਬੜੀ ਅਹਿਮ ਹੈ, ਕਿਉਂਕਿ ਇੱਥੇ ਗੱਲ ਅਸੀਂ ਤਾਂ ਕਰ ਰਹੇ ਹਾਂ ਕਿਉਂਕਿ ਕਾਂਗਰਸ ਦੇ ਵਿੱਚ ਜਿਹੜੀ ਖਿੱਚੋਤਾਣ ਹੈ ਉਸ ਦੇ ਕਰਕੇ ਵੋਟਰ ਭੰਬਲ ਭੂਸੇ ਦੇ ਵਿੱਚ ਪੈ ਚੁੱਕਿਆ ਕਿ ਆਖਰਕਾਰ ਹੁਣ ਹੋਵੇਗਾ ਕੀ ਜੇਕਰ ਕਾਂਗਰਸ ਇਕਜੁੱਟ ਨਹੀਂ ਹੁੰਦੀ। ਕਿਤੇ ਨਾ ਕਿਤੇ ਹੁਣ ਜਿਹੜਾ ਆਮ ਆਦਮੀ ਪਾਰਟੀ ਤੋਂ ਜਿਹੜਾ ਵੋਟਰ ਹੈ ਉਹ ਵਾਪਸ ਲਿਆਉਣਾ ਕਾਂਗਰਸ ਨੇ, ਕਿਤੇ ਨਾ ਕਿਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਆਪ ਇਕਜੁੱਟ ਹੋਣਾ ਪੈਣਾ ਵਾ ਹੁਣ ਇਹ ਮੌਜੂਦਾ ਸਮੇਂ। ਹੁਣ raja warring ਹੋਰਾਂ ਦੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਅਸੀਂ ਸੱਠ ਸੱਤਰ ਨੌਜਵਾਨਾਂ ਨੂੰ ਟਿਕਟਾਂ ਦੇਵਾਂਗੇ। ਉਸ ਤੋਂ ਬਾਅਦ ਵੀ ਅਨੇਕਾਂ ਸਵਾਲ ਉੱਠੇ ਸੀ ਕਿ ਆਖਰਕਾਰ ਉਹ ਸੱਠ ਸੱਤਰ ਨੌਜਵਾਨ ਕਿਹੜੇ ਹੋਣਗੇ ਜਿਨ੍ਹਾਂ ਨੂੰ ਟਿਕਟਾਂ ਮਿਲਣਗੀਆਂ, ਕੀ ਉਹ ਨੌਜਵਾਨ ਹੋਣਗੇ ਜਿਹੜੇ ਪਹਿਲਾਂ ਮੰਤਰੀ ਰਹੇ ਨੇ, ਉਹਨਾਂ ਦੇ ਅੱਗੇ ਪਰਿਵਾਰਵਾਦ ਨੂੰ ਵਧਾਵਾ ਦਿੱਤਾ ਜਾਵੇਗਾ, ਉਹਨਾਂ ਦੇ ਮੁੰਡਿਆਂ ਨੂੰ ਟਿਕਟਾਂ ਦਿੱਤੀਆਂ ਜਾਣਗੀਆਂ, ਕੀ ਕੁਝ ਹੋਵੇਗਾ? ਇਹ ਵੀ ਸਵਾਲਾਂ ਦੇ ਵਿੱਚ ਹਲੇ ਘੇਰੇ ਦੇ ਵਿੱਚ ਹੈ, ਭਵਿੱਖ ਦੇ ਗਰਭ ਦੇ ਵਿੱਚ ਹੈ ਕੀ ਕੁਝ ਹੋਵੇਗਾ। ਸੋ ਫਿਲਹਾਲ ਕਾਂਗਰਸ ਦੇ ਵਿੱਚ ਮੌਜੂਦਾ ਸਮੇਂ ਜਿਹੜੀ ਗਹਿ ਕੱਚ ਹੈ ਉਹ ਪੂਰੀ ਭਖੀ ਹੋਈ ਹੈ। ਉਸ ਦੇ ਵਿੱਚੋਂ ਕਾਂਗਰਸ ਕਿਸ ਤਰ੍ਹਾਂ ਨਿਕਲ ਕੇ ਉੱਭਰ ਕੇ ਸਾਹਮਣੇ ਬਾਹਰ ਆਵੇਗੀ, ਦੋ ਹਜ਼ਾਰ ਸਤਾਈ ਤਾਂ ਹਾਲੇ ਦੂਰ ਹੈ। ਉਸ ਤੋਂ ਪਹਿਲਾਂ ਕਾਂਗਰਸ ਨੂੰ ਕਈ ਪੜਾਵਾਂ ਦੇ ਵਿੱਚੋਂ ਨਿਕਲਣਾ ਪਵੇਗਾ। ਹੁਣ ਜਿਹੜੀ ਲੁਧਿਆਣਾ ਪੱਛਮੀ ਜਿਮਨੀ ਚੋਣ ਹੈ ਉਸ ਦੇ ਵੀ ਜਿੱਤ ਪ੍ਰਾਪਤ ਕਰਦੇ ਆ ਜਾਂ ਹਾਰਦੇ ਆ ਤਾਂ ਜਿੱਤਦੇ ਆ ਤਾਂ ਜਿੱਤ ਦਾ ਸਿਹਰਾ ਕਿਹਦੇ ਜਾਂਦਾ ਹੈ, ਤਾਂ ਹਾਰਦੇ ਆ ਤਾਂ ਹਾਰ ਦਾ ਸਿਹਰਾ ਕਿਹੜੇ ਦੇ ਸਿਰ ਦੇ ਉੱਤੇ ਜਾਂਦਾ ਹੈ, ਇਹ ਵੀ ਦੇਖਣਾ ਬੇਹੱਦ ਖਾਸ ਹੈ। ਸੋ ਉਸ ਤੋਂ ਬਾਅਦ ਕਾਂਗਰਸ ਦੀ ਪ੍ਰਧਾਨਗੀ ਨੂੰ ਲੈ ਕੇ ਵੀ ਚੇਂਜ ਹੋ ਸਕਦਾ ਹੈ, ਜਿਸ ਨੂੰ ਲੈ ਕੇ ਲੰਬੇ ਸਮੇਂ ਤੋਂ ਗੱਲ ਚੱਲ ਰਹੀ ਹੈ। ਪਰ ਹਾਂ, ਇੱਕ ਗੱਲ ਆਪਾਂ ਇੱਥੇ ਫਿਰ ਕਰ ਦਈਏ ਕਿ raja warring ਨੇ ਪੰਜਾਬ ਕਾਂਗਰਸ ਦੇ ਵਿੱਚ ਜਾਨ ਪਾਈ ਹੈ। raja warring ਨੇ ਨਵਜੋਤ ਸਿੰਘ ਸਿੱਧੂ ਤੋਂ ਬਾਅਦ ਪੰਜਾਬ ਜਿਹੜੀ ਕਾਂਗਰਸ ਦੇ ਵਿੱਚ ਦਾ ਵੋਟਰ ਸੀ ਜਿਹੜਾ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਚੋਣ ਹਾਰਨ ਤੋਂ ਬਾਅਦ ਜਿਹੜਾ ਨਿਰਾਸ਼ ਹੋ ਗਿਆ ਸੀ, ਉਸ ਨੂੰ ਦੂਜੀਆਂ ਪਾਰਟੀਆਂ ਦੇ ਵੱਲ ਜਾਣ ਤੋਂ ਰੋਕਿਆ, ਉਹਨਾਂ ਦਾ ਮਨੋਬਲ ਉੱਚਾ ਚੱਕਿਆ raja warring ਨੇ। ਇੱਥੇ ਇਹ ਵੀ ਪੱਖ ਹੈ ਜਿਹੜਾ ਅਮਰਿੰਦਰ ਸਿੰਘ raja warring ਦਾ। ਹਾਂ, ਜਿਹੜੇ ਅੱਜ ਲੀਡਰ raja warring ਦਾ ਵਿਰੋਧ ਕਰ ਰਹੇ ਨੇ, ਉਹਨਾਂ ਨੇ ਉਸ ਵਕਤ ਕਿਉਂ ਨਹੀਂ ਵਿਰੋਧ ਕੀਤਾ ਜਦੋਂ raja warring ਪ੍ਰਧਾਨਗੀ ਦੇ ਤੌਰ ਦੇ ਉੱਤੇ ਆਏ ਸੀ? ਪਰ ਅੱਜ ਸਵਾਲ ਇਹ ਹੈ ਵੀ ਅਮਰਿੰਦਰ ਸਿੰਘ raja warring ਨੌਜਵਾਨ ਆਗੂ ਨੇ, ਹੁਣ ਉਹ ਕਿਸ ਤਰ੍ਹਾਂ ਚੱਲਦੇ ਨੇ, ਕੀ ਕੁਝ ਹੋਵੇਗੀ ਸਿਆਸਤ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਕਾਂਗਰਸ ਦੀ, ਕਿਸ ਦਾ ਇਸ ਨੂੰ ਫਾਇਦਾ ਹੋਵੇਗਾ, ਕੀ ਕਾਂਗਰਸ ਜਿੱਤ ਜਿੱਤਦੀ ਇੱਕ ਵਾਰ ਫਿਰ ਦੇਸ਼ ਦੇ ਇਸ ਸੂਬੇ ਦੇ ਵਿੱਚ ਹਾਰੇਗੀ, ਜਿਸ ਤਰ੍ਹਾਂ ਪਹਿਲਾਂ ਗੱਲ ਕਹੀ ਜਾ ਰਹੀ ਹੈ ਕਿ ਧੜੇਬੰਦੀ ਕਰਕੇ ਹੀ ਕਾਂਗਰਸ ਹਰਿਆਣਾ ਤੋਂ ਲਹਿ ਗਈ ਸੀ, ਦੋ ਹਜ਼ਾਰ ਬਾਈ ਦੇ ਵਿੱਚ ਅਠੱਤਰ ਤੋਂ ਅਠਾਰਾਂ ਤੇ ਆ ਗਈ ਸੀ, ਕਿਤੇ ਨਾ ਕਿਤੇ ਸਤਾਈ ਦੇ ਵੇਲੇ ਤਾਂ ਨਹੀਂ ਉਹੀ ਕਦਮ ਜਾਂ ਫਿਰ ਉਸੇ ਰਾਹ ਦੇ ਵੱਲ ਤੁਰ ਰਹੀ ਹੈ ਕਾਂਗਰਸ। ਉਹ ਵੇਖਣਾ ਬੇਹੱਦ ਖਾਸ ਹੋਵੇਗਾ। ਤੁਹਾਡੇ ਕੀ ਵਿਚਾਰ ਨੇ ਇਸ ਬਾਬਤ? ਆਪਣੇ ਵਿਚਾਰ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਦਿਓ। ਧੰਨਵਾਦ।